ਸਾਡੀ ਬਾਰਾਂ ਸਾਲਾਂ ਦੀ ਪੋਤਰੀ ਸੀ ਮੇਰੀ।
ਨਾਮ ਬੋਲੋ ਬਾਪਾ ਜੀ, ਆਪਣਾ ਨਾਮ।
ਜਸਲੀਨ ਕੌਰ।
ਆਪਣਾ ਨਾਮ ਬੋਲੋ।
ਸੁਖਬੀਰ ਸਿੰਘ।
ਜੀ, ਕੀ ਹੈ ਜੀ, ਕੀ ਮਾਮਲਾ ਹੈ?
ਮਾਮਲਾ ਅਹ, ਕਲਰਾਂ ਚ।
ਕੀ ਹੋਇਆ ਕੀ?
ਤੇ ਆਏ ਆ ਵੀ ਏਦਾਂ ਹੀ ਗਏ ਹਾਂ ਤੇ ਇਹਨਾਂ ਮਗਰੋਂ ਲਿਆ ਕੇ ਬੰਦੇ ਲਿਆ ਕੇ ਅਹ, ਬੰਦੇ ਲਿਆ ਕੇ ਤੇ ਮਗਰੋਂ ਘਰ ਕੱਲਾ ਮੁੰਡਾ ਸੀ ਤੇ ਇਹਨਾਂ ਡਾਂਗ ਸੋਟਾ ਚਲਾ ਕੇ ਤੇ ਬੜੀ ਬੜੀ ਧੱਕੇ ਨਾਲ ਥੱਲੇ ਕਰ ਦੂੰ ਹੱਥ ਕਰਤੀ।
ਕਿੰਨਾ ਵੱਲੋਂ ਚਲਾਇਆ ਗਿਆ?
ਡਾਂਗ ਸੋਟਾ ਇਹੋ ਹੀ ਸ਼ਿਵ ਸ਼ੰਕਰ ਪ- ਭਗਤ ਦੇ ਬੰਦੇ ਲਿਆਂਦੇ।
ਕਿੰਨੇ ਕੁ ਜਾਣੇ ਸੀ ਜਿਹੜੇ ਘਰ ਆ ਗਏ ਫਿਰ?
ਹਾਂ।
ਕਿੰਨੇ ਕੁ ਜਾਣੇ ਹੈਗੇ ਜਿਹੜੇ ਘਰ ਆ ਗਏ ਫਿਰ?
ਇਹ ਇਹ ਪੰਜੀ ਤੀਹ ਜਣੇ ਬੁੜੀਆਂ ਬੰਦੇ ਪਾ ਕੇ ਬੜੇ ਜਣੇ, ਤੁਹਾਨੂੰ ਵੀਡੀਓ ਦਿਖਾ ਦਿੰਦੇ ਆ।
ਜਾਣ ਪਛਾਣ ਤੇ ਹੀ ਕਿ ਅਣਪਛਾਤੇ?
ਵਿੱਚ ਅਣਪਛਾਤੇ ਸੀ।
ਐਸਐਚਓ ਮਿੰਟ ਚ ਉਹਦੀ ਗੱਡੀ ਲੈ ਕੇ ਜਾਂਦਾ, ਕੀ ਲੈਣ ਜਾਂਦਾ ਵਾ? ਉਹਦੇ ਉਹਨਾਂ ਨੇ ਮਗਰ ਲੱਗਾ, ਸਾਡੀ ਤਾਂ ਕੋਈ ਇੱਥੇ ਸੁਣ ਨਹੀਂ ਡਿਆ ਸੀ।
ਥਾਣੇ ਆਏ ਜੀ, ਕੀ ਕਹਿ ਰਹੇ ਨੇ?
ਹੈਂ?
ਥਾਣੇ ਆਏ ਐ, ਐਸਐਚਓ ਸਾਹਿਬ ਕੀ ਕਹਿ ਰਹੇ ਨੇ?
ਇਹ ਥਾਣੇ ਅਸੀਂ ਆਏ ਹਾਂ, ਦਰਖਾਸਤ ਦਿੱਤੀ ਤੇ ਆਂਦੇ ਵੇਖਾਂਗੇ। ਉਹਨਾਂ ਨੂੰ ਸੱਦਿਆ ਦੋ ਵਾਰੀ ਇੱਥੇ ਸੱਦਿਆ, ਫਿਰ ਫੈਸਲਾ ਹੋ ਚੱਲਿਆ ਤੇ ਮੁੜ ਕੇ ਫਿਰ ਉਹਨਾਂ ਦੇ ਬੰਦੇ ਆਂਦੇ ਹੋਏ, ਅਸੀਂ ਆਖਿਆ ਵੀ ਚੱਲ ਪੰਦਰਾਂ ਵੀਹ ਦਿਨਾਂ ਤਾਈਂ ਕਰ ਲਿਓ।
ਹੁਣ ਆਖਣ ਡਏ ਅਸੀਂ ਕੰਧ ਕਰਨੀ ਕਰਨੀ ਸਵੇਰੇ।
ਤੇਰਾਂ ਸਾਲ ਦੀ ਲੜਕੀ ਦੀ ਜ਼ਿਕਰ ਕਰ ਰਹੇ ਸੀ, ਉਹਦਾ ਕੀ ਰੋਲ ਹੈ?
ਹਾਂ।
ਜਿਹੜੀ ਤੇਰਾਂ ਸਾਲ ਦੀ ਕੁੜੀ ਦਾ
ਹਾਂਜੀ।
ਆਹੋ, ਵੀਡੀਓ ਬਣਾਉਂਦੀ ਸੀ ਨਾ।
ਉਹ ਸਾਡੀ ਪੋਤਰੀ ਹੈ ਜੀ, ਉਹਨਾਂ ਨੇ ਖਿੱਚ ਕੇ ਧੂ ਕੇ ਤੇ ਉਹ ਜਨਾਨੀ ਜਿਹੜੇ ਅੰਦਰ ਖਿੱਚ ਕੇ ਧੂ ਕੇ ਲੈ ਗਈ ਉਹਨੂੰ।
ਉਹ
ਉਹਦੇ ਕੋਲ ਮੋਬਾਈਲ ਡਿੱਗ ਪਿਆ, ਵੀਡੀਓ ਬਣਾਉਣ ਡਈ ਸੀ ਉਹ।
ਹਾਂ।
ਜਦੋਂ ਮੋਬਾਈਲ ਡਿੱਗ ਪਿਆ ਤੇ ਵੀਡੀਓ ਕਿੱਥੋਂ ਮੁੜ ਕੇ ਬਣਨੀ ਸੀ ਉਹਦੀ? ਸਾਡੀ ਕੋਈ ਸੁਣਵਾਈ ਨਹੀਂ ਹੋਣ ਡਈ।
ਸਾਡੀ ਸੁਣਵਾਈ ਕੋਈ ਨਹੀਂ।
ਉਹਨਾਂ ਨੇ
ਕੱਲ ਸਾਡੀ ਡੀਐਸਪੀ ਨੇ ਫੋਨ ਕਰਤਾ ਐਸਐਚਓ ਨੂੰ ਵੀ
ਪਰਚੇ ਦਾ ਕੀ
ਆਂਦੇ ਆ ਵੀ ਪਰਚਾ ਪਰਚਾ ਕਰਨਾ ਦੋਵਾਂ ਕੁਲਜੀਤ ਤੇ ਜੱਸੇ ਤੇ ਕੁਲਜੀਤ ਪਰਚਾ ਕਰਨਾ ਆਂਦੇ।
ਮੈਂ ਉਹ ਪਰਚਾ ਹੋਊਗਾ, ਮੈਂ ਕਰ ਦੂੰ। ਮੈਂ ਕਰ ਦੂੰ।
ਸਾਡੇ ਨਾਲ।
ਮਤਲਬ ਕੀ ਮਾਮਲਾ ਜੀ?
ਮੇਰਾ ਨਾਮ ਸੁਖਜਿੰਦਰ ਕੌਰ ਆ। ਮੇਰੇ ਨਨਾਣਵਈਏ ਦਾ ਮਾਮਲਾ ਹੈਗਾ ਵਾ। ਉੱਥੇ ਇੱਕ ਪੰਡਤ ਰਹਿੰਦਾ ਹੈਗਾ ਵਾ। ਉਹ ਪਹਿਲਾਂ ਜਨਾਨੀਆਂ ਲੈ ਕੇ ਸਾਰੇ ਲੈ ਗਏ, ਇਕੱਲਾ ਘਰ ਹੀ, ਉਹਨੂੰ ਘਰ ਪੈ ਗਏ। ਬਾਰਾਂ ਸਾਲਾਂ ਦੀ ਉਹਦੀ ਕੁੜੀ ਖਿੱਚ ਕੇ ਲੈ ਗਏ ਆ, ਹਨਾ। ਵੀਡੀਓ ਬਣੀਆਂ ਹੈਗੀਆਂ, ਸਾਰੀਆਂ ਵੀਡੀਓ ਵਾਇਰਲ ਹੋਣੀਆਂ ਹੈਗੀਆਂ ਵਾ, ਬਣੀਆਂ ਹੈਗੀਆਂ ਵਾ। ਤਾਂ ਪਰਸੋਂ ਵੀ ਅਸੀਂ ਥਾਣੇ ਦੇ ਵਿੱਚ ਆਏ ਆ, ਸਾਰੇ ਫੈਸਲਾ ਨਿਬੜਿਆ। ਇਹਨਾਂ ਦੀ ਜਨਾਨੀਆਂ ਨੇ ਫੇਰ ਇੱਥੇ ਧਰਨਾ ਲਾ ਕੇ ਸਾਨੂੰ ਗਾਲ ਮੰਦਾ ਕੀਤਾ। ਥਾਣੇ ਚੋਂ ਕਿਸੇ ਪੁਲਿਸ ਵਾਲੇ ਨੇ ਬਾਹਰ ਨਿਕਲ ਕੇ ਨਹੀਂ ਬੋਲਿਆ ਕਿ ਤੁਸੀਂ ਇੰਨਾ ਗੰਦ ਕਿਉਂ ਬੋਲਣ ਨਹੀਂ ਜੀ ਇਹਨਾਂ ਨੂੰ, ਹਨਾ। ਸਾਡੀ ਕੋਈ ਸੁਣਵਾਈ ਨਹੀਂ ਹੋਈ। ਅੱਜ ਵੀ ਹੁਣ ਫੈਸਲਾ ਹੁੰਦਾ, ਐਸਐਚਓ ਸਾਨੂੰ ਟੁੱਟ ਟੁੱਟ ਕੇ ਪੈਣ ਡਿਆ। ਕਿਉਂ ਪੈਣ ਡਿਆ ਐਸਐਚਓ ਸਾਹਿਬ ਸਾਨੂੰ ਟੁੱਟ ਟੁੱਟ ਕੇ?
ਨਹੀਂ, ਮਾਮਲਾ ਕੀ ਆ?
ਟੋਟਲ ਮਾਮਲਾ ਕੀ ਹੈ?
ਮਾਮਲਾ ਇਹ ਵੀ ਕੰਧ ਸਾਡੀ ਜਗ੍ਹਾ ਦੇ ਵਿੱਚ ਉਹਦੀ ਅਹ, ਪੰਡਤ ਦੀ ਕੰਧ ਆ, ਸਾਡੀ ਜਗ੍ਹਾ ਵਾ। ਪੰਡਤ ਕਹਿੰਦਾ ਕਿ ਮੈਂ ਪਲਸਤਰ ਕਰਨਾ, ਦੋ ਦੋ ਫੁੱਟ ਦਾ ਸਾਡਾ ਜਾਣ ਡਿਆ ਵਾ, ਜਗ੍ਹਾ ਜਾਣ ਡਈ ਹੈਗੀ ਆ, ਸਾਡੀ ਜਗ੍ਹਾ ਵਾ। ਅਸੀਂ ਆਪਣੀ ਜਗ੍ਹਾ ਦੇ ਵਿੱਚ ਕਿਸ ਤਰ੍ਹਾਂ ਪਲਸਤਰ ਹੋਣ ਦਈਏ? ਸਾਡੀ ਮਰਜ਼ੀ ਸਹਿਮਤੀ ਨਾਲ ਬੜਾ ਕੁਛ ਹੋ ਜਾਂਦਾ, ਪਰ ਅਸੀਂ ਉਹਨੂੰ ਅਸੀਂ ਉਹਨੂੰ ਉਹ ਵੀ ਤਮਾਸ਼ੀਆਂ ਵਿਖਾਲਣ ਡਿਆ ਹੈਗਾ।
ਤੁਸੀਂ ਰੋਕਿਆ?
ਕਿਹੜੇ ਥਾਣੇ ਦਾ ਮਾਮਲਾ ਹੈਗਾ ਜੀ?
ਇਹ ਮੋਗੇ ਮੇਰੇ ਥਾਣੇ ਦਾ ਮਾਮਲਾ ਹੈਗਾ।
ਅੱਛਾ, ਨਹੀਂ, ਜਦੋਂ ਅਹ, ਇਹ ਪਲਾਟ ਤੁਸੀਂ ਖਰੀਦਿਆ, ਕਿਹਦੇ ਕੋਲ ਖਰੀਦਿਆ ਤੇ ਉਹ ਮਾਲਕ ਕੀ ਕੀ ਕਹਿੰਦਾ ਵਾ?
ਉਹ ਆਸਟ੍ਰੇਲੀਆ ਉਹਨਾਂ ਰਾਤੀ ਵੀ ਮੈਂ ਪੈਸੇ ਦਿੱਤੇ ਆ।
ਉਹ ਉਹ ਮਾਲਕ ਆਸਟ੍ਰੇਲੀਆ ਵਾ। ਮਾਲਕ ਆਸਟ੍ਰੇਲੀਆ ਵਾ, ਉਹਨੇ ਸਾਡੇ ਕੋਲ ਪੈਸੇ ਲਏ। ਉਹ ਕਹਿੰਦਾ ਕਿ ਮੈਂ ਅਗਲੇ ਮਹੀਨੇ ਆ ਰਿਹਾ ਵਾਂ, ਅਗਲੇ ਮਹੀਨੇ ਆਣ ਕੇ ਮੈਂ ਰਜਿਸਟਰੀ ਕਰ ਦਿੰਦਾ ਤੁਹਾਨੂੰ, ਤੁਹਾਡੀ ਜਗ੍ਹਾ ਵਾ, ਤੁਸੀਂ ਲੈ ਲਈ ਹੈ, ਤੁਸੀਂ ਵੜੋ। ਸਾਡਾ ਆਪਣਾ ਵਾ ਬੰਦਾ, ਉਹ ਜਗ੍ਹਾ ਵਾ, ਵੜੋ ਤੁਸੀਂ ਜੋ ਮਰਜ਼ੀ ਕਰੋ। ਪਰ ਇਹਨੇ ਬਦਮਾਸ਼ੀ ਦੀ ਤੌਰ ਤੇ ਕੰਧ ਪਲਸਤਰ ਕਰਨ ਦਾ ਹੈਗਾ।
ਧੱਕੇ ਨਾਲ ਤੇ ਪਲਸਤਰ।
ਇਹ ਕਹਿੰਦਾ ਇਹ ਕਹਿੰਦਾ ਸੰਸਥਾ ਦੀ ਜਗ੍ਹਾ ਵਾ, ਇਹਦੀ ਜਨਾਨੀ ਦੀ ਨਾਂ ਦੇ ਤੇ ਰਜਿਸਟਰੀ ਜੇ ਸੰਸਥਾ ਦੀ ਜਗ੍ਹਾ ਵਾ, ਸੰਸਥਾ ਦੇ ਨਾਂ ਦੇ ਹੋਵੇ।
ਅਸੀਂ ਖੁਦ ਕਰਾ ਕੇ ਦਾਂਗੇ।
ਅਸੀਂ ਖੁਦ ਪਲਸਤਰ ਕਰਾ ਕੇ ਦੇਵਾਂਗੇ, ਜੇ ਸੰਸਥਾ ਦੇ ਨਾਂ ਤੇ ਖੁਦ ਪਲਸਤਰ ਕਰਾ ਕੇ ਦੇਵਾਂਗੇ। ਇਹਦੀ ਜਨਾਨੀ ਦੇ ਨਾਂ ਤੇ ਰਜਿਸਟਰੀ ਆ। ਇਹ ਕਹਿੰਦਾ ਮੈਂ ਐਂ ਕਰ ਦੂੰਗਾ, ਮੇਰੇ ਕੋਲ ਕੱਟਾ ਹੈਗਾ ਵਾ, ਮੈਂ ਤੁਹਾਨੂੰ ਰਾਤੋਂ ਰਾਤ ਗੋਲੀਆਂ ਮਾਰ ਕੇ ਭੰਨ ਦੂੰਗਾ, ਐਂ ਕਰ ਦੂੰਗਾ। ਸਾਡੇ ਘਰ ਆਣ ਕੇ ਪੈ ਗਏ, ਕਿਉਂ? ਇਹਦਾ ਮਤਲਬ ਵੀ ਸਾਡੇ ਘਰ ਆਣ ਕੇ ਪੈਂਦਾ।
ਕੌਣ ਆ, ਕੀ ਨਾਮ ਆ ਬੰਦੇ ਦਾ ਜਿਹੜਾ ਕੀ ਨਾਮ ਆ ਜਿਹੜਾ ਬੰਦਾ
ਹਾਂਜੀ,
ਕੀ ਨਾਂ ਹੈ ਉਹਦਾ?
ਜਿਹਦੇ ਨਾਲ ਤੁਹਾਡਾ ਝਗੜਾ ਹੋ?
ਪੰਡਤ ਦਾ ਸ਼ਿਵ ਸ਼ੰਕਰ।
ਸ਼ਿਵ ਸ਼ੰਕਰ ਆ।
ਹਾਂਜੀ, ਪੰਡਤ ਦਾ ਨਾਮ?
ਹੁਣ ਤੁਸੀਂ ਥਾਣੇ ਆਏ ਹੋ, ਕੀ ਮਾਮਲਾ ਹੋਇਆ ਥਾਣੇ ਦੇ ਵਿੱਚ?
ਹਾਂਜੀ। ਮਾਮਲੇ ਦੇ ਵਿੱਚ ਕੋਈ ਫੈਸਲਾ ਹੀ ਨਹੀਂ ਹੋਇਆ। ਅਸੀਂ ਆਖਿਆ ਕਿ ਸਾਨੂੰ ਟਾਈਮ ਦੇ ਇੱਕ ਮਹੀਨੇ ਦਾ, ਇੱਕ ਮਹੀਨੇ ਬਾਅਦ ਅਸੀਂ ਆਪ ਕਹਿ ਦਾਂਗੇ ਵੀ ਪਲਸਤਰ ਕਰ ਲਓ, ਪਰ ਅਸੀਂ ਪਹਿਲਾਂ ਨਹੀਂ ਪਲਸਤਰ ਹੋਣ ਦੇਣੀ ਹੈਗੀ। ਪਰ ਉਹਨਾਂ ਨੇ ਅੰਦਰ ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਅੰਦਰ ਐਸਾ ਸੋ ਸਾਨੂੰ ਕੁੱਟਣ ਪਈਆਂ ਨੇ, ਸਾਡੀ ਗੱਲ ਸੁਣਦੇ। ਪੰਡਤ ਨੇ ਮੈਨੂੰ ਗਲਤ ਲੈਂਗੁਏਜ ਬੋਲੀ, ਐਸੇ ਤੋਂ ਕਹਿੰਦੇ ਫਿਰ ਕਿਉਂ ਬੋਲੀ ਇਹ ਬੰਦਰ ਸਾਹਮਣੇ ਐਸੇ ਇਹਨਾਂ ਫਿਰ ਕਿਉਂ ਤੈਨੂੰ ਬੋਲਿਆ ਤੇ ਕਿਉਂ ਬੋਲਿਆ?
ਸਾਹਮਣੇ
ਇਹਨਾਂ ਨੇ ਇਹਨਾਂ ਨੇ ਤਾਂ ਇਸ ਤਰ੍ਹਾਂ ਬੋਲੀ ਬੋਲੀ ਦਾ ਥਾਣੇ ਦੇ ਵਿੱਚ ਸਾਡੀ ਕੋਈ ਸੁਣਵਾਈ ਨਹੀਂ ਹੈਗੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਵੀ ਅਸੀਂ ਇੱਕ ਮਹੀਨਾ ਪਲਸਤਰ ਨਹੀਂ ਜੋ, ਇੱਕ ਮਹੀਨੇ ਬਾਅਦ ਜੋ ਮਰਜ਼ੀ ਕਰ ਲਓ, ਕਿਉਂਕਿ ਮਾਲਕ ਆ ਰਹੇ, ਸਾਰੇ ਇਕੱਠੇ ਹੋਣ ਡਏ ਆ, ਇੱਕ ਮਹੀਨੇ ਬਾਅਦ ਇਹ ਜੋ ਮਰਜ਼ੀ ਕਰ ਲੈ।
ਦਰਖਾਸਤ ਦਿੱਤੀ ਤੇ ਪੁਲਿਸ?
ਆਈ ਕਮਿਸ਼ਨਰ ਨੂੰ ਦਰਖਾਸਤ ਦਿੱਤੀ ਆ, ਜੀਐਮ ਨੂੰ, ਕਿਤੇ ਸੀਐਮ ਨੂੰ, ਸਾਰੇ ਤੇ ਦਰਖਾਸਤਾਂ ਦਿੱਤੀਆਂ ਗਈਆਂ ਵਾ। ਇੱਥੇ ਵੀ ਦਰਖਾਸਤ, ਇੱਥੇ ਇਹ ਉਹ ਇੱਥੇ ਵੀ ਦਰਖਾਸਤਾਂ ਇੱਥੇ ਆਉਣਗੀਆਂ ਜੀ। ਇਹ ਥੋੜੀ ਗੱਲ ਹੈਗੀ ਆ ਵੀ ਐਸਾ ਤੁਹਾਨੂੰ ਟੁੱਟ ਟੁੱਟ ਪਈ ਜਾਵੇ।
ਸਮਝਦੇ ਕਿਉਂ ਟੁੱਟ ਕੇ ਪੈ ਰਿਹਾ ਆਖਿਰ?
ਉਹ ਟੁੱਟ ਟੁੱਟ ਕੇ ਪੈਂਦੇ, ਉਹ ਉਹਨਾਂ ਦੀ ਗੱਲ ਕਰਨ ਦੇ, ਕਿਉਂ ਕਰਨ ਦੇ ਉਹਨਾਂ ਦੀ ਗੱਲ? ਸਾਰੇ ਜੇ ਤੁਸੀਂ ਸ- ਸਰਕਾਰੀ ਮੁਲਾਜ਼ਮ ਜੇ, ਸਾਡੀ ਕਿਉਂ ਨਹੀਂ ਗੱਲ, ਸਾਡੀ ਕਿਉਂ ਨਹੀਂ ਸੁਣਵਾਈ ਹੁੰਦੀ?
ਵੀ ਵੇਖ ਕੇ ਆਏ ਸੀ।
ਹਾਂਜੀ ਸਰ, ਕੀ ਹੈ ਜੀ ਮਾਮਲਾ ਜਿਹੜਾ ਇੱਕ ਪ੍ਰਾਪਰਟੀ ਨੂੰ ਲੈ ਕੇ ਪਲਸਤਰ ਕਰਨ ਨੂੰ ਲੈ ਕੇ ਹੋਇਆ ਦੋ ਧਿਰਾਂ ਦੇ ਵਿੱਚ?
ਅੱਜ ਹੀ ਇੱਕ ਕੰਧ ਨੂੰ ਪਲਸਤਰ ਕਰਨ ਦਾ ਮਸਲਾ ਜੀ ਇੱਕ, ਜਿਹਦੇ ਵਿੱਚ ਪੰਡਤ ਜੀ ਰਹਿੰਦੇ ਆ ਜੀ, ਉਹ ਆਪਣਾ ਬਣਾ ਰਹੇ ਆ ਹਾਲ ਵਗੈਰਾ ਬਣਾ ਰਹੇ ਆ ਸੰਗਤਾਂ ਵਾਸਤੇ। ਉਹਦੇ ਬਾਰ-ਬਾਰ ਕੰਧ ਉਹ ਪਲਸਤਰ ਕਰਨਾ ਚਾਹੁੰਦੇ ਆ ਤੇ ਜਿਹੜੇ ਦੂਸਰੇ ਪਾਰਟੀ ਆ ਉਹ ਕਹਿ ਰਹੀ ਹੈ ਵੀ ਅਸੀਂ ਨਹੀਂ ਕਰਨ ਦੇਣੀ। ਇਹ ਮਸਲਾ ਹੈਗਾ ਜੀ ਇਹਨਾਂ ਦਾ।
ਆਖਿਰਕਾਰ ਹੋਇਆ ਕੀ ਸੀ? ਕਿਉਂਕਿ ਹੁਣੇ ਰੀਸੈਂਟਲੀ ਕੁਝ ਸਮੇਂ ਪਹਿਲਾਂ ਥਾਣੇ ਦੇ ਬਾਹਰ ਕਹਿੰਦੇ ਜੀ ਚਪੇੜ ਮਾਰੀ ਹੈ ਜੀ, ਧੱਕਾ ਮੁੱਕੀ ਕੀਤੀ ਗਈ ਹੈ, ਇਹ ਕੀ ਮਾਮਲਾ ਸੀ?
ਹਾਂਜੀ। ਇਹ ਪੰਡਤ ਜੀ ਕਹਿ ਰਹੇ ਆ ਵੀ ਮੈਂ ਬਾਹਰ ਕਿਤੇ ਫੋਨ ਸੁਣਨ ਜਾ ਰਿਹਾ ਸੀ ਤੇ ਦੂਸਰੀ ਪਾਰਟੀ ਜਸਵਿੰਦਰ ਸਿੰਘ ਪਾਰਟੀ ਇਹਨਾਂ ਨੇ ਧੱਕਾ ਮੁੱਕੀ ਕੀਤੀ ਹੈ ਤੇ ਚਪੇੜਾਂ ਵਗੈਰਾ ਮਾਰੀਆਂ। ਜੋ ਇਸ ਸੰਬੰਧੀ ਇਹਨਾਂ ਕੋਲ ਦਰਖਾਸਤ ਲੈ ਆਇਆ, ਜੋ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਜੀ, ਇੱਕ ਸਰ ਜਸਵਿੰਦਰ ਹੋਣਾ ਲਈ ਜਿਹੜੀ ਪਾਰਟੀ ਹੈ ਉਹ ਇਹ ਗੱਲ ਕਰ ਰਹੀ ਹੈ ਕਿ ਜੀ ਉਹ ਘਰ ਦੇ ਵਿੱਚ ਸੀ, ਉਹਨਾਂ ਵੱਲੋਂ ਵੀ ਦਰਖਾਸਤ ਦਿੱਤੀ ਗਈ ਸੀ ਕਿ ਇੱਕ ਲੇਡੀਜ਼ ਵੀ ਇਕੱਲੀ ਸੀ, ਲੜਕੀ ਸੀ, ਉਹਨਾਂ ਦੇ ਵੀ ਗਲ ਪਏ ਆ, ਸਾਡੇ ਵੀ ਗਲ ਪਏ ਆ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ, ਨਾ ਕੋਈ ਇਸ ਤਰ੍ਹਾਂ ਦਾ ਕੋਈ ਪ੍ਰੂਫ ਮਿਲਿਆ ਸਾਨੂੰ, ਨਾ ਕੋਈ ਇਸ ਤਰ੍ਹਾਂ ਦੀ ਸਾਡੀ ਕੋਈ ਗੱਲ ਸਾਹਮਣੇ ਆਈ।
ਤਰੀਕੇ ਦਾ
ਕਹਿ ਰਹੇ ਨੇ ਕਿ ਵੀਡੀਓ ਬਣੀਆਂ ਨੇ ਸਾਡੇ ਕੋਲ, ਵੀਡੀਓਜ਼ ਵਗੈਰਾ ਹੈਗੀਆਂ।
ਵੀਡੀਓ ਇਹਨਾਂ ਦੀ ਬਾਅਦ ਚ ਕੋਈ ਬਾਈਟ ਵਗੈਰਾ ਦਿੰਦਿਆਂ ਦੀ ਬਣੀ ਆ, ਅਦਰਵਾਈਜ਼ ਹੋਰ ਕੋਈ ਵੀਡੀਓ ਨਹੀਂ ਹੈਗੀ ਇਹਨਾਂ ਕੋਲ।
ਤੇ ਇੱਕ ਸਰ ਲੇਡੀਜ਼ ਜਿਹੜੀ ਉਹ ਤੁਹਾਡੇ ਤੇ ਇਲਜ਼ਾਮ ਲਗਾ ਰਹੀ ਤੁਸੀਂ ਰਫ ਬਿਹੇਵ ਕਰ ਰਹੇ ਜੀ ਉਹਨਾਂ ਨਾਲ, ਔਰ ਜਿਹੜੇ ਪਰਸਨ ਬੈਠੇ ਹੋਏ ਨੇ ਉਹ ਕਹਿੰਦੇ
ਵੇਖੋ ਜੀ,
ਤੁਹਾਡੀ ਸੁਣਵਾਈ ਨਹੀਂ ਕਰ ਰਹੇ।
ਸਾਡੀ ਸੁਣਵਾਈ ਹੋਈ ਨਹੀਂ ਹੈ।
ਵੇਖੋ ਜੀ, ਜੋ ਵੀ ਹੈ ਕਾਰਵਾਈ ਅਸੀਂ ਕਾਨੂੰਨ ਮੁਤਾਬਕ ਕਰਨੀ ਹੈ, ਕਿਉਂਕਿ ਅਸੀਂ ਹਰ ਕਿਸੇ ਨੂੰ ਤਾਂ ਸੈਟੀਸਫਾਈ ਨਹੀਂ ਕਰਾ ਨਹੀਂ ਸਕਦੇ।
ਜੀ। ਜੀ, ਉਹ ਕਹਿੰਦੇ ਜੀ ਰਫ ਬੋਲ ਰਹੇ ਜੀ ਮੈਂ ਬੜਾ ਦਾ।
ਕਿਉਂਕਿ ਜੇ ਇਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ, ਉਹਨਾਂ ਤੇ ਤਾਂ ਐਲੀਗੇਸ਼ਨ ਕਰਨਾ ਹੀ ਹੁੰਦਾ ਹੈ। ਇਹਦੇ ਵਿੱਚ ਕਿਹੜੀ ਕੋਈ ਗੱਲ ਹੁੰਦੀ ਹੈ?
ਜੀ।
ਇਹ ਮੰਦਿਰ ਦੀ ਜਗ੍ਹਾ ਹੈ ਕਿ ਕਿਹੜੀ ਜਗ੍ਹਾ ਹੈ ਜਿਨ੍ਹਾਂ ਨੂੰ ਪਲਸਤਰ?
ਨਹੀਂ, ਇਹ ਇਹਨਾਂ ਨੇ ਆਪ ਦੀ ਜਗ੍ਹਾ ਲਈ ਹੋਈ ਹੈ ਆਪਣੀ, ਉਹਨਾਂ ਨੇ ਬਕਾਇਦਾ ਰਜਿਸਟਰੀ ਹੋਈ ਹੈ।
ਤੇ ਪਲਾਟ ਉਹਨਾਂ ਦਾ ਵੀ ਨਾਲ ਹੈਗਾ ਕੋਈ ਉਹਨਾਂ ਦਾ?
ਉਹ ਉਹਨਾਂ ਦੇ ਕਹਿਣ ਮੁਤਾਬਕ ਉਹਨਾਂ ਦਾ ਹੈਗਾ ਵਾ, ਪਰ ਉਹਨਾਂ ਨੇ ਅਜੇ ਤੱਕ ਮੈਨੂੰ ਕੋਈ ਡਾਕੂਮੈਂਟ ਨਹੀਂ ਦਿੱਤੇ।
ਪਲਸਤਰ ਕੋਈ ਨਾ ਕਰਾਉਣ ਦਾ ਕੋਈ ਰੀਜ਼ਨ ਦੱਸਿਆ ਉਹਨਾਂ ਨੇ, ਕਿਉਂ ਨਹੀਂ ਕਰਨ ਦੇਣਾ?
ਬਸ ਜੀ, ਇਹਨਾਂ ਦੀ ਟਸ਼ਨਬਾਜ਼ੀ ਚੱਲ ਰਹੀ ਹੈ।
ਜੀ।